Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਪਟੀਸ਼ਨ ਪਾਈ ਗਈ ਸੀਗੀ, ਜਿਹੜਾ ਦਿਵਾਨ ਟੋਡਰਮਲ ਦੀ ਜਾਜੀ ਹਵੇਲੀ ਹੈ ਉਹਦੇ ਹਾਲਾਤਾਂ ਨੂੰ ਲੈ ਕੇ, ਉਹਦੀ ਕੰਡੀਸ਼ਨਸ ਨੂੰ ਲੈ ਕੇ ਇਹ ਇੱਕ ਪਟੀਸ਼ਨ ਪਾਈ ਗਈ ਸੀ। ਔਰ ਉਹ ਪਟੀਸ਼ਨ ਪਾਈ ਗਈ ਸੀ ਜਿਹੜੇ ਐਡਵੋਕੇਟ ਨੇ H C Arora, Punjab Haryana high court, ਉਹਨਾਂ ਦੇ ਵੱਲੋਂ ਇਹ ਜਿਹੜੀ ਹੈ ਪਟੀਸ਼ਨ ਪਾਈ ਗਈ ਸੀ ਔਰ ਉਹਦੇ ਉੱਤੇ ਹੁਣ ਜਿਹੜੀ ਹੈ ਅੱਗੇ ਦੀ ਕਾਰਵਾਈ ਹੋਈ। ਉਸ ਤੋਂ ਬਾਅਦ ਇੱਕ ਜਿਹੜੀ ਹੈ ਫਾਊਂਡੇਸ਼ਨ, ਜੋ ਕਿ ਹੈ ਟੋਡਰਮਲ ਵਿਰਾਸਤੀ ਫਾਊਂਡੇਸ਼ਨ, ਉਹਨਾਂ ਨੂੰ ਜਿੰਮਾ ਸੌਂਪਿਆ ਗਿਆ ਹੈ ਕਿ ਹੁਣ ਉਸ ਹਵੇਲੀ ਦੀ ਜਿਹੜੀ ਰੈਨੋਵੇਸ਼ਨ ਹੈ, ਦੇਖ ਰੇਖ ਹੈ, ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਇਸ ਵਕਤ ਫਾਊਂਡੇਸ਼ਨ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਜਿਸ ਵਕਤ ਇਸ ਹਵੇਲੀ ਦੀ ਅਸੀਂ ਗੱਲ ਕਰਦੇ ਹਾਂ, ਸ਼ੁਰੂਆਤ ਮੈਂ ਇੱਥੋਂ ਹੀ ਕਰੂੰਗੀ, ਮੌਜੂਦਾ ਹਾਲਾਤ ਕੀ ਨੇ ਉਸ ਹਵੇਲੀ ਦੇ, ਕੀ ਕੀ ਚੀਜ਼ਾਂ ਤੁਸੀਂ ਦੇਖੀਆਂ ਜਿਸ ਵਕਤ ਤੁਸੀਂ ਉਹਦੇ ਵਿੱਚ ਗਏ ਜਾ ਕੇ?
ਮੌਜੂਦਾ ਹਾਲਾਤ ਤਾਂ ਉਹਦੇ ਬਹੁਤ ਖਸਤਾ ਹੈਗੇ ਆ ਜੀ, ਅਤੇ ਮੈਨੂੰ ਲੱਗਦਾ ਵੀ ਜਿਹੜੇ ਪਿੰਡਾਂ ਦੇ ਸ਼ਮਸ਼ਾਨ ਘਾਟ ਹੁੰਦੇ ਆ, ਉਹਨਾਂ ਦੇ ਹਾਲਾਤ ਵੀ ਵਧੀਆ ਹੁੰਦੇ ਆ, ਅਤੇ ਉਹਨੂੰ ਕੌਮ ਨੇ ਬਹੁਤ ਅਣਗੌਲਿਆ ਕੀਤਾ, ਬਹੁ ਬਹੁਤ ਧਰੋਹ ਹੋਇਆ ਯਾਨੀ ਕਿ ਉਹਦੇ ਨਾਲ। ਅਤੇ ਅਸੀਂ ਤਾਂ ਬਹੁਤ ਛੋਟੇ ਹੈਗੇ ਹਾਂ, ਅਸੀਂ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਗਏ, ਸਾਨੂੰ ਉਦੋਂ ਪਤਾ ਲੱਗਿਆ ਵੀ ਉਹ ਇਸ ਤਰ੍ਹਾਂ ਦੇ ਹਾਲਾਤ ਹੈਗੇ ਆ। ਪਰ ਅਸੀਂ ਆਪਣੇ ਪਰਿਵਾਰਾਂ ਨਾਲ ਗੱਲਬਾਤ ਕੀਤੀ, ਸਾਡੇ ਅਮਰੀਕਾ, ਕੈਨੇਡਾ, ਇੰਗਲੈਂਡ ਸਾਡੇ ਪਰਿਵਾਰ ਨੇ, ਅਸੀਂ ਉਹਨਾਂ ਨਾਲ ਗੱਲ ਕੀ ਗੱਲ ਕੀਤੀ, ਉਹ ਕਹਿੰਦੇ ਵੀ ਤੁਸੀਂ ਪੈਸੇ ਪੂਸੇ ਦਾ ਆਪਾਂ ਨੂੰ ਕੋਈ ਨਹੀਂ ਅਤੇ ਤੁਸੀਂ ਸ਼ੁਰੂ ਕਰੋ ਉਹਨੂੰ। ਅਤੇ ਉਹ ਸ਼ੁਰੂ ਕਰਨ ਦੇ ਵਿੱਚ ਸਾਨੂੰ ਡੇਢ ਦੋ ਸਾਲ ਹੋ ਗਏ, ਹਜੇ ਅਸੀਂ ਉਹਨੂੰ ਚੰਗੀ ਤਰ੍ਹਾਂ ਸ਼ੁਰੂ ਨਹੀਂ ਕਰ ਸਕੇ ਤੀ। ਅਸੀਂ ਅਰੋੜਾ ਸਾਹਿਬ ਦਾ ਸਹਿਯੋਗ ਲੋਚਦੇ ਤੀ, ਅਤੇ ਕਿਉਂਕਿ ਪਟੀਸ਼ਨ ਤੋਂ ਬਗੈਰ ਸਾਡੇ ਕੋਲੇ ਕੋਈ ਵੀ ਇੰਜੀਨੀਅਰ, ਵੱਡੀ ਕੰਪਨੀ ਸਾਡੇ ਨਾਲ ਹਾਈ ਕੋਰਟ ਦੇ ਕੇਸ ਕਰਕੇ ਜੁੜਦੀ ਨਹੀਂ ਤੀ। ਅਸੀਂ ਇੱਕ ਆਮ ਇੰਜੀਨੀਅਰ ਲਿਆ ਕੇ ਥੋੜ੍ਹਾ ਬਹੁਤ ਉਹਦੀ ਸਾਫ਼ ਸਫਾਈਆ, ਉਹਨੂੰ ਡਿੱਗਣ ਤੋਂ ਬਚਾਉਣ ਦਾ ਇੱਕ ਸਾਲ ਅਸੀਂ ਉਪਰਾਲਾ ਕਰਦੇ ਰਹੇ। ਉਹ 'ਤੇ ਫੇਰ ਘਾਹ ਹੋ ਜਾਂਦਾ ਤੀ, ਅਸੀਂ ਫੇਰ ਉਹਦੀ ਸਫਾਈ ਕਰ ਦਿੰਦੇ ਤੀ, ਇੰਨਾ ਕੁ ਕੰਮ ਕਰਦੇ ਰਹੇ। ਅਤੇ ਉਸ ਤੋਂ ਬਾਅਦ ਹੁਣ ਸਾਨੂੰ ਖੁਸ਼ੀ ਹੋਈ ਹੈ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਅਰੋੜਾ ਸਾਹਿਬ 'ਤੇ ਕਿਰਪਾ ਕੀਤੀ ਹੈ, ਕਿਉਂਕਿ ਉਹ ਅਕਾਲ ਪੁਰਖ ਦੀ ਜੋਤ ਸਾਰੇ ਸਰੀਰਾਂ ਦੇ ਵਿੱਚ ਹੈ, ਇਹਨਾਂ ਦੇ ਅੰਦਰ ਉਹ ਸਮੋਈ ਅਤੇ ਸਾ ਸਾਡੇ 'ਤੇ ਇਹਨਾਂ ਨੇ ਭਰੋਸਾ ਕੀਤਾ, ਅਤੇ ਅਸੀਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਜਿੰਨੇ ਚਿਰ ਸਾਡੇ ਸਵਾਸ ਨੇ ਅਸੀਂ ਅਰੋੜਾ ਸਾਹਿਬ ਦੇ ਨਾਲ। ਇਹਨਾਂ ਨੇ ਐਸ ਜੀ ਪੀ ਸੀ ਨੂੰ ਵੀ ਚਾਹੇ ਅਣਗੌਲਿਆ ਕੀਤਾ ਹੋਵੇ, ਪੰਜਾਬ ਸਰਕਾਰ ਨੂੰ ਵੀ ਕੀਤਾ ਹੋਵੇ, ਪਰ ਅਸੀਂ ਸਾਨੂੰ ਇਹਨਾਂ ਨੇ ਅਣਗੌਲਿਆ ਨਹੀਂ ਕੀਤਾ। ਸਾਡੀ ਇਹਨਾਂ ਨੇ ਸਾਡੀ ਭਾਵਨਾ ਨੂੰ ਸਮਝ ਕੇ ਅਤੇ ਸਾਡੀ ਜਿਹੜੀ ਜਿਹੜੀ ਪਟੀਸ਼ਨ ਹੈ ਉਹ 'ਤੇ ਇਹਨਾਂ ਨੇ ਉਹ 'ਤੇ ਜਿਹੜੀਆਂ ਇਹਨਾਂ ਦੇ ਇਤਰਾਜ਼ ਸੀ, ਉਹ ਅਸੀਂ ਇਹਨਾਂ ਨੂੰ ਕਿਹਾ ਵੀ ਉਹ ਅਸੀਂ ਦਰੁਸਤ ਕਰਾ ਕਰਾਂਗੇ ਅਤੇ ਤੁਹਾਡੀ ਅਗਵਾਈ ਦੇ ਵਿੱਚ ਕਰਾਂਗੇ, ਅਤੇ ਕੋਈ ਵੀ ਇਹਦੇ ਵਿੱਚ ਰੌਲਾ ਨਹੀਂ, ਅਸੀਂ ਕਿਸੇ ਬਾਹਰੋਂ ਕਿਤੋਂ ਫੰਡ ਨਹੀਂ ਮੰਗਾਂਗੇ। ਸਾਡੇ ਇਸ ਕਰਕੇ ਹੀ ਅਸੀਂ ਇੱਕ ਪਹਿਲੀ ਬੋਡੀ ਆ ਵੀ ਜਿਹਨੂੰ ਜਿਹਦੇ ਕਨੀ ਕੋਈ ਦੋਸ਼ ਨਹੀਂ ਲੱਗ ਸਕਦਾ, ਕਿਉਂਕਿ ਅਸੀਂ ਆਪਣੇ ਕੋਲੋਂ ਪੈਸੇ ਖਰਚ ਕਰਨ ਵਾਲੇ ਹੈਗੇ ਹਾਂ। ਚਾਹੇ ਜਿੰਨੇ ਵੀ ਪੈਸੇ ਮਤਲਬ ਕਿ ਉਹ ਹਵੇਲੀ 'ਤੇ ਖਰਚ ਹੋਣਗੇ, ਮਤਲਬ ਕਿ ਜਿੰਨੇ ਵੀ ਹੋਣਗੇ, ਗੁਰੂ ਮਹਾਰਾਜ ਦੀ ਕਿਰਪਾ ਸਾਡੇ 'ਤੇ, ਮਾਣ ਨਹੀਂ ਕਰਦੇ, ਅਸੀਂ ਉਨੇ ਪੈਸੇ ਉੱਤੇ ਖਰਚ ਕਰ ਦਾਂਗੇ। ਅਤੇ ਅਰੋੜਾ ਸਾਹਿਬ ਦਾ ਅਸੀਂ ਵਾਰ-ਵਾਰ ਧੰਨਵਾਦ ਕਰਦੇ ਹਾਂ। ਅੱਜ ਅਸੀਂ ਅਰੋੜਾ ਸਾਹਿਬ ਦਾ ਇਸ ਕਰਕੇ ਸਨਮਾਨ ਕੀਤਾ ਵੀ ਸਾਡੀ ਬੇਨਤੀ ਇਹਨਾਂ ਨੇ ਪ੍ਰਵਾਨ ਕੀਤੀ ਹੈ। ਉਹਦੇ ਜਿਹੜੇ ਹਾਲਾਤ ਤੁਸੀਂ ਕਿਹਾ ਉਹ ਬੜੇ ਗੰਭੀਰ ਸੀ ਅਤੇ ਹੁਣ ਅਸੀਂ ਜਲਦੀ ਉਹਨੂੰ ਪ੍ਰੀਜ਼ਰਵ ਕਰਨ 'ਤੇ ਲੱਗ ਜਾਣਾ।
ਅੱਛਾ, ਉਹਨਾਂ ਦੀ ਪ੍ਰੀਜ਼ਰਵੇਸ਼ਨ ਕਿਵੇਂ ਕੀਤੀ ਜਾਏਗੀ? ਕੀ ਕੀ ਚੀਜ਼ਾਂ ਤੁਹਾਨੂੰ ਲੱਗਦਾ ਹੈ ਕਿ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ ਨੇ ਔਰ ਤੁਸੀਂ ਕਿਸ ਤਰੀਕੇ ਦੇ ਨਾਲ ਕੰਮ ਸ਼ੁਰੂ ਕਰੋਗੇ? ਇੱਕ ਚੀਜ਼ ਹੋਰ ਇਹਦੇ ਵਿੱਚ ਦੱਸਿਓ ਕਿ ਕਿੰਨਾ ਕੁ ਸਮਾਂ ਇਹਨੂੰ ਲੱਗੇਗਾ ਸਾਰੀ ਚੀਜ਼ਾਂ ਨੂੰ?
ਜਿਹੜੀ ਪ੍ਰੀਜ਼ਰਵ ਦੀ ਗੱਲ ਹੈ ਜੀ, ਉਹ ਸਾਡੇ ਕੋਲੇ ਨੋਇਡਾ ਦੀ ਟੀਮ ਹੈਗੀ ਹੈ। ਅਸੀਂ ਵੈਸੇ ਅਰੋੜਾ ਸਾਹਿਬ ਨਾਲ ਵੀ ਸਾਂਝੀ ਕਰਾਂਗੇ। ਉਹਨਾਂ ਨੇ ਪੰਜਾਹ ਸਾਲ ਤੀਹ ਸਾਲ ਪਹਿਲਾਂ ਤੋਂ ਹੈਰੀਟੇਜ 'ਤੇ ਕੰਮ ਕਰ ਰਹੀ ਹੈ, ਜਿਵੇਂ ਕਿ ਲਾਲ ਕਿਲ੍ਹਾ, ਜਲ੍ਹਿਆਂਵਾਲਾ ਬਾਗ ਜਾਂ ਰਾਮਗੜ੍ਹੀਆ ਬੁੰਗਾ ਪੁਰਾਤਨ ਦੇਖਣਾ, ਉਹਨੇ ਬਹੁਤ ਕੰਮ ਕੀਤੇ ਹੈਗੇ ਆ। ਕਿਉਂਕਿ ਅਸੀਂ ਉਹ ਉਹ ਸਾਨੂੰ ਬਹੁਤ ਛੇਤੀ ਪਲਾਨ ਦੇਣਗੇ ਵੀ ਆਪਾਂ ਇਹ ਕੀ ਕੀ ਕਰ ਸਕਦੇ ਹਾਂ, ਇਹਦੇ ਵਿੱਚ ਕੀ ਕੀ ਹੋ ਸਕਦਾ। ਫਿਰ ਉਹ ਪਲਾਨ ਨੂੰ ਅਸੀਂ ਅਰੋੜਾ ਸਾਹਿਬ ਨੂੰ ਦਿਖਾਵਾਂਗੇ ਵੀ ਕੀ ਆਪਣੇ ਲਈ ਇਹ ਪਲਾਨ ਠੀਕ ਹੈ, ਵਾਜਬ ਹੈ, ਵਿਰਾਸਤ ਦੇ ਲਈ ਕੋਈ ਆਊਟ ਤਾਂ ਨਹੀਂ ਜਾਂਦਾ, ਤਾਂ ਫਿਰ ਉਹਨੂੰ ਅਸੀਂ ਜਲਦੀ ਸ਼ੁਰੂ ਕਰ ਦਾਂਗੇ। ਮੈਨੂੰ ਲੱਗਦਾ ਵੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤਾਂ ਅਸੀਂ ਇੱਕ ਸਾਲ ਦੇ ਵਿੱਚ ਉਹਨੂੰ ਕਾਫੀ ਹੱਦ ਤੱਕ ਉਹਦਾ ਕੰਮ ਕਰ ਦਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਰੈਨੋਵੇਸ਼ਨ ਦੀ ਗੱਲ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਨੋਇਡਾ ਦੀ ਕੰਪਨੀ ਨੂੰ ਹਾਇਰ ਕੀਤਾ, ਪਹਿਲਾਂ ਵੀ ਬਹੁਤ ਵਾਰ ਇੱਦਾਂ ਹੋਇਆ ਕਿ ਜਿਹੜੀਆਂ ਵਿਰਾਸਤੀ ਥਾਵਾਂ ਹੁੰਦੀਆਂ ਨੇ ਉਹਨਾਂ ਦੀ ਜਦੋਂ ਰੈਨੋਵੇਸ਼ਨ ਹੁੰਦੀ ਹੈ ਉਹ ਵਿਰਾਸਤ ਤੋਂ ਆਪੋਜ਼ਿਟ ਨਜ਼ਰ ਆਉਂਦੀਆਂ ਨੇ, ਪਹਿਲਾਂ ਵਰਗੀਆਂ ਨਜ਼ਰ ਨਹੀਂ ਆਉਂਦੀਆਂ, ਉਹਨਾਂ ਦੀ ਉਹ ਪੁਰਾਤਨ ਦਿੱਖ ਨਹੀਂ ਰਹਿ ਜਾਂਦੀ। ਤੁਸੀਂ ਉਹਨੂੰ ਯਕੀਨੀ ਬਣਾਉਣ ਦੇ ਲਈ ਕੀ ਕਰੂ ਕਰੋਗੇ ਕਿ ਉਹ ਪੁਰਾਤਨ ਦਿੱਖ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਰਹੇ, ਜਾਂ ਕਿ ਜਿਸ ਵਕਤ ਬਾਅਦ 'ਚੋਂ ਸੌਂਪੀ ਜਾਏ ਵਾਪਸ ਤਾਂ ਉਹ ਪੁਰਾਤਨ ਦਿੱਖ ਲੋਕਾਂ ਨੂੰ ਦਿਸੇ?
ਬਿਲ ਬਿਲਕੁਲ ਜੀ, ਸਭ ਤੋਂ ਵੱਡੀ ਖਾਸੀਅਤ ਤੁਸੀਂ ਸਾਡੇ 'ਚ ਇਹੀ ਦੇਖੋਗੇ ਕਿ ਤੁਸੀਂ ਵੀ ਨਹੀਂ ਕਹਿ ਸਕੋਗੇ ਵੀ ਇਹਦੀ ਉਸਾਰੀ ਦੁਬਾਰਾ ਹੋਈ ਆ। ਉਹੀ ਪੁਰਾਤਨ ਮਟੀਰੀਅਲ ਅਤੇ ਚੂਨੇ ਦੀ ਚੂਨੇ ਨਾਲ ਉਹਦੀ ਉਸਾਰੀ ਹੋਈ ਆ, ਉਹਦੇ ਵਿੱਚ ਕੋਈ ਵੀ ਸਰੀਆ ਨਹੀਂ ਅਤੇ ਬਿਨਾਂ ਸਰੀਏ ਤੋਂ ਅਸੀਂ ਉਹਨੂੰ ਉਹਦੀ ਗੋਲ ਭਮੀਰੀ ਲੋਟ ਉਹਦੀਆਂ ਡਾਟਾਂ ਛੱਤਾਂ ਹੈਗੀਆਂ ਨੇ ਛੋਟੀ ਇੱਟ ਨਾਲ। ਛੋਟੀ ਇੱਟ ਦੀ ਸਾਨੂੰ ਕੋਈ ਕਮੀ ਨਹੀਂ, ਸਰਹੰਦ ਦੇ ਵਿੱਚ ਬਹੁਤ ਛੋਟੀ ਇੱਟ ਸਾਨੂੰ ਮਿਲ ਜੇਗੀ। ਅਤੇ ਉਹ ਤੁਸੀਂ ਪਹਿਲਾਂ ਹੀ ਸਾਡੀ ਪਹਿਲੀ ਸੰਸਥਾ ਦੇਖੋਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਕੋਈ ਵੀ ਸੱਜਣ ਕਿੱਡਾ ਬਜ਼ੁਰਗ ਵਗ ਜੇ, ਬੱਚਾ ਵਗ ਜੇ, ਉਹਨੂੰ ਪਹਿਚਾਣ ਨਹੀਂ ਕਰ ਸਕੇਗਾ ਵੀ ਇਹ ਹੁਣ ਦੁਬਾਰਾ ਹੋਂਦ 'ਚ ਆਈ ਹੈ।
ਕੀ ਸਰ ਤੁਹਾਡੇ ਕੋਲ ਉਹ ਤਸਵੀਰਾਂ ਪੁਰਾਣੀਆਂ ਉਸ ਹਵੇਲੀ ਦੀਆਂ ਪਈਆਂ ਹੋਈਆਂ ਜਿਹਨੂੰ ਦੇਖ ਕੇ ਤੁਸੀਂ ਰੈਪਲੀਕਾ ਦੁਬਾਰਾ ਤਿਆਰ ਕਰੋਗੇ ਉਹ ਸਾਰੀਆਂ ਚੀਜ਼ਾਂ ਦੇ ਨਾਲ?
ਸਾਨੂੰ ਸਾਨੂੰ ਨਾ ਕੁਛ ਤਸਵੀਰਾਂ ਦੀ ਮਤਲਬ ਕਿ ਸਾਨੂੰ ਕਾਲ ਆਈ ਹੈ ਵੀ ਸਾਡੇ ਕੋਲ ਇਹ ਤਸਵੀਰਾਂ ਪੁਰਾਤਨ ਹੈਗੀਆਂ ਨੇ, ਪਰ ਜੇ ਅਗਰ ਸਾਨੂੰ ਉਹ ਤਸਵੀਰਾਂ ਮਿਲਦੀਆਂ ਨੇ ਤਾਂ ਬਹੁਤ ਵਧੀਆ ਹੈ, ਅਗਰ ਨਹੀਂ ਮਿਲਦੀਆਂ ਤਾਂ ਅਸੀਂ ਉਹਨਾਂ ਦੀਆਂ ਜਿਹੜੀਆਂ ਨੀਹਾਂ ਨੇ ਪੰਜ ਪੰਜ ਸਾਢੇ ਛੇ ਛੇ ਸੌ ਫੁੱਟ ਉਹ ਚੌੜੀਆਂ ਨੀਹਾਂ ਨੇ, ਨੀਹਾਂ ਤੋਂ ਇੰਜੀਨੀਅਰਾਂ ਨੂੰ ਬਹੁਤ ਕੁਛ ਪਤਾ ਚੱਲ ਜਾਂਦਾ ਵੀ ਇਹ ਹੈ ਕੀ ਸੀ, ਕਿਸ ਤਰ੍ਹਾਂ ਸੀ। ਉਹ ਸਾਨੂੰ ਉਹਦਾ ਕੱਚਾ ਨਕਸ਼ਾ ਬਣਾ ਕੇ ਦਿਖਾਉਣਗੇ, ਫਿਰ ਉਹ ਅਸੀਂ ਉਸ ਤੋਂ ਬਾਅਦ ਦੇਖਾਂਗੇ ਕਿ ਵਾਕਈ ਇਹ ਹੈਗੀ ਸੀ ਅਤੇ ਉਹ ਸਾਡੀ ਪੂਰੀ ਫਾਊਂਡੇਸ਼ਨ ਆ ਉਹ 'ਤੇ ਵਰਕ ਕਰੇਗੀ, ਦੇਖੇਗੀ, ਅਰੋੜਾ ਸਾਹਿਬ ਦੇਖਣਗੇ ਵੀ ਹਾਂ ਇਹ ਇਵੇਂ ਹੋ ਸਕਦੀ ਹੈ।
ਹੂੰ
ਆ ਉਹਦਾ ਫਿਰ ਅਗਲਾ ਕਾਰਜ ਜਿਹੜਾ ਫਿਰ ਉਹ ਆਰੰਭ ਹੋ ਜਾਏਗਾ।
ਸਰ, ਇਹਦੇ ਵਿੱਚ ਜਿਸ ਵਕਤ ਅਸੀਂ ਪੁਰਾਤਨ ਕਿਸੇ ਵੀ ਥਾਂ 'ਤੇ ਜਾਂਦੇ ਹਾਂ, ਉਹਦੇ ਉੱਤੇ ਹੱਕ ਹੁੰਦਾ ਆਰਕਿਓਲੋਜੀਕਲ ਜਿਹੜਾ ਡਿਪਾਰਟਮੈਂਟ ਆ ਜਾਂਦਾ, ਉਹਨਾਂ ਦਾ ਅਧਿਕਾਰ ਹੁੰਦਾ। ਉਹ ਬਹੁਤ ਟਰਮਸ ਐਂਡ ਕੰਡੀਸ਼ਨਸ ਲਗਾ ਕੇ ਚੱਲਦੇ ਨੇ। ਉਹ ਬਹੁਤ ਸਾਰੇ ਤੁਹਾਨੂੰ ਮਾਪਦੰਡ ਦੇਣਗੇ ਵੀ ਤੁਸੀਂ ਇਹ ਕਰ ਸਕਦੇ ਹੋ, ਇਹ ਨਹੀਂ ਕਰ ਸਕਦੇ। ਕੀ ਉਹਨਾਂ ਦੇ ਬਾਰੇ ਵੀ ਤੁਸੀਂ ਸਾਰੀਆਂ ਚੀਜ਼ਾਂ ਦੇਖ ਲਈਆਂ ਨੇ? ਕਿਉਂਕਿ ਕਿਤੇ ਕਿਤੇ ਕਿਹਾ ਜਾਂਦਾ ਕਿ ਉਹ ਥੱਲੇ ਜਿਹੜਾ ਬੇਸਮੈਂਟ ਟਾਈਪਸ ਤਿੰਨ ਚਾਰ ਫਲੋਰ ਥੱਲੇ ਜਾਂਦੇ ਨੇ, ਉੱਥੇ ਤੁਹਾਨੂੰ ਪਰਮਿਸ਼ਨਸ ਮਿਲ ਗਈਆਂ ਉੱਥੇ ਤੱਕ ਜਾਣ ਦੀਆਂ?
ਨਹੀਂ, ਪਹਿਲੀ ਪਹਿਲੀ ਗੱਲ ਇਹ ਹੈਗੀ ਹੈ ਜੀ, ਉਸ ਤੋਂ ਅਸੀਂ ਇੱਕ ਥੱਲਿਓਂ ਇੱਕ ਬੇਸਮੈਂਟ ਖਾਲੀ ਕੀਤੀ ਹੈਗੀ ਆ, ਜਿਹੜੀ ਕਿ ਐਸ ਜੀ ਪੀ ਸੀ ਨੂੰ ਵੀ ਨਹੀਂ ਪਤਾ ਸੀ ਵੀ ਇਹਦੇ ਅੰਦਰ ਥੱਲੇ ਬੇਸਮੈਂਟ ਹੈ।
ਅੱਛਾ।
ਅਤੇ ਪਰ ਉਹਦੇ ਉਦੋਂ ਥੱਲੇ ਅਸੀਂ ਉਹ ਅੱਜ ਕੱਲ੍ਹ ਟੈਕਨੀਕਲ ਯੁੱਗ ਹੈਗਾ, ਮਸ਼ੀਨੀ ਯੁੱਗ ਹੈ, ਅਸੀਂ ਉਹਨੂੰ ਚੈੱਕ ਕਰਵਾਇਆ, ਉਹਦੇ ਥੱਲੇ ਇਸ ਤੋਂ ਥੱਲੇ ਕੋਈ ਮੰਜ਼ਿਲ ਹੈ ਨਹੀਂ।
ਅੱਛਾ।
ਅਤੇ ਜੋ ਮਤਲਬ ਕਿ ਉੱਪਰਲੀਆਂ ਉੱਪਰੋਂ ਹੈਗੀ ਹੈ ਜਾਂ ਉਹਦਾ ਜਿਹੜਾ ਮੂਹਰਲਾ ਹੈਗਾ ਸਾਰਾ ਢਾਂਚਾ, ਉਹ ਸਾਨੂੰ ਇੰਜੀਨੀਅਰਾਂ ਨੇ ਦੱਸਿਆ ਵੀ ਇਹ ਇਸ ਤਰ੍ਹਾਂ ਹੈਗਾ ਸੀ। ਅਤੇ ਹੁਣ ਸਾਡੇ ਕੋਲੇ ਅਰੋੜਾ ਸਾਹਿਬ ਵੀ ਨੇ ਅਤੇ ਸਾਡੇ ਕੋਲੇ ਵਧੀਆ ਹੋਰ ਅਸੀਂ ਏਜੰਸੀ ਨੂੰ ਵੀ ਹਾਇਰ ਕੀਤਾ। ਪਹਿਲਾਂ ਅਸੀਂ ਏਜੰਸੀ ਤਕੜੀ ਨੂੰ ਹਾਇਰ ਇਸ ਕਰਕੇ ਨਹੀਂ ਕਰ ਸਕਦੇ ਸੀ ਵੀ ਕੇਸ ਕੋਰਟ ਦੇ ਵਿੱਚ ਚੱਲਣ ਕਰਕੇ ਏਜੰਸੀ ਕੋਈ ਹੱਥ ਨਹੀਂ ਪਾਉਂਦੀ ਤੀ।
ਹੂੰ
ਅਤੇ ਦੂਜੇ ਨੰਬਰ 'ਤੇ ਸਾਨੂੰ ਪੁਰਾਤਨ ਵਿਭਾਗ ਦਾ ਬਹੁਤ ਸਹਿਯੋਗ ਮਿਲਿਆ, ਪਹਿਲਾਂ ਵੀ ਹੁਣ ਵੀ। ਸ੍ਰੀ ਪ੍ਰੇਮ ਚੰਦ ਜੀ ਐਕਸੀਅਨ ਆ, ਉਹ ਇਹਦੀ ਅਗਵਾਈ ਕਰ ਰਿਹਾ, ਦੇਖ ਰਿਹਾ। ਅਤੇ ਅਸੀਂ ਜੋ ਵੀ ਹੈਰੀਟੇਜ ਦੇ ਨਿਯਮਾਂ ਮੁਤਾਬਕ ਸੰਭਵ ਹੋਇਆ, ਅਸੀਂ ਉਹਨੂੰ ਉਹਨੂੰ ਬਿਲਕੁਲ ਇਨ ਬਿਨ ਕਰਾਂਗੇ।
ਸਰ, ਇੱਕ ਆਖਰੀ ਸਵਾਲ ਤੁਹਾਡੇ ਤੋਂ ਜ਼ਰੂਰ ਕਰੂੰਗੀ ਕਿ ਜਿਸ ਵਕਤ ਅਸੀਂ ਇਸ ਹਵੇਲੀ ਦੀ ਗੱਲ ਕਰਦੇ ਹਾਂ, ਜਿਸ ਵਕਤ ਇਹਦੀ ਸਾਰੀ ਜਿਹੜੀ ਰੈਨੋਵੇਸ਼ਨ ਹੈ ਉਹ ਹੋ ਜਾਏਗੀ, ਉਸ ਤੋਂ ਬਾਅਦ ਕਿਵੇਂ ਤੁਸੀਂ ਇਹਨੂੰ ਆਪਣੇ ਟਰਸਟ ਦੇ ਨਾਮ ਨਾਲ ਚਲਾਉਂਗੇ ਜਾਂ ਕਿਸ ਤਰੀਕੇ ਨਾਲ ਇਹਨੂੰ ਕੀਤਾ ਜਾਏਗਾ?
ਨਹੀਂ, ਅਸੀਂ ਦੇਖੋ ਜੀ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸੇਵਾ ਲੈਤੀ ਹੈ, ਕਿਉਂਕਿ ਜਿਹੜੀ ਇਹ ਪ੍ਰੋਪਰਟੀ ਹੈ ਇਹ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਹੈ। ਅਤੇ ਇਹ ਇਹ ਨਿਯਮ ਮੁਤਾਬਕ ਅਸੀਂ ਸੇਵਾ ਕਰਕੇ ਐਸ ਜੀ ਪੀ ਸੀ ਨੂੰ ਸੌਂਪ ਦੇਣੀ ਹੈ। ਪਰ ਉਹਦੇ ਵਿੱਚ ਅਸੀਂ ਅਰੋੜਾ ਸਾਹਿਬ ਦੀ ਰਾਏ ਲਵਾਂਗੇ ਵੀ ਸਾਨੂੰ ਐਸ ਜੀ ਪੀ ਸੀ ਇੰਨਾ ਕੁ ਵਿਸ਼ਵਾਸ ਜ਼ਰੂਰ ਦਵਾ ਦੇ ਵੀ ਇਹਨੂੰ ਅਸੀਂ ਇਸ ਤਰ੍ਹਾਂ ਸੰਭਾਲ ਕੇ ਰੱਖਾਂਗੇ।
ਬਿਲਕੁਲ, ਨਾਲ ਹੀ ਜਿਹੜੇ ਵਕੀਲ ਨੇ ਐਚ ਏ ਅਰੋੜਾ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਪਟੀਸ਼ਨ ਉਹਨਾਂ ਦੇ ਵੱਲੋਂ ਹੀ ਪਾਈ ਗਈ ਸੀ ਔਰ ਹੁਣ ਉਹਨਾਂ ਦਾ ਕੀ ਕਹਿਣਾ ਇਹਦੇ ਉੱਤੇ ਵੀ ਗੱਲਬਾਤ ਕਰਦੇ ਹਾਂ। ਅਰੋੜਾ ਸਾਹਿਬ, ਜਿਸ ਵਕਤ ਅਸੀਂ ਇਸ ਪਟੀਸ਼ਨ ਦੀ ਗੱਲ ਕਰਦੇ ਹਾਂ, ਤੁਹਾਨੂੰ ਚਿੰਤਾ ਸਤਾਈ, ਤੁਸੀਂ ਪਟੀਸ਼ਨ ਪਾਈ, ਹੁਣ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਸ ਫਾਊਂਡੇਸ਼ਨ ਨੂੰ ਕੰਮ ਦਿੱਤਾ ਗਿਆ ਆ, ਉਹ ਤੁਹਾਡੀ ਪਟੀਸ਼ਨ ਦਾ ਉਹਦੇ ਨਾਲ ਕੋਈ ਹੱਲ ਨਿਕਲ ਕੇ ਆਇਆ?
ਦੇਖੋ, ਇਸ ਹਵੇਲੀ ਦੀ ਜੋ ਵੀ ਸੰਭਾਲ ਕਰਨੀ ਸੀ, ਉਸ ਦੇ ਵਾਸਤੇ ਪੈਸੇ ਦੀ ਬਹੁਤ ਤਕੜੀ ਜ਼ਰੂਰਤ ਸੀ। ਪੰਜਾਬ ਸਰਕਾਰ ਪੈਸਾ ਲਗਾਉਣ ਨੂੰ ਤਿਆਰ ਨਹੀਂ ਸੀ ਔਰ ਸਰਕਾਰਾਂ ਦੇ ਪੈਸੇ ਦੇ ਵਿੱਚ, ਜਿਸ ਤਰ੍ਹਾਂ ਰਾਜੀਵ ਗਾਂਧੀ ਜੀ ਕਿਹਾ ਕਰਦੇ ਸੀ, ਵੀਹ ਪਰਸੈਂਟ ਪਹੁੰਚਦਾ, ਬਾਕੀ ਅੱਸੀ ਪਰਸੈਂਟ ਰਸਤੇ 'ਚ ਗਾਇਬ ਹੋ ਜਾਂਦਾ। ਸੋ ਸਮੱਸਿਆਵਾਂ ਬਹੁਤ ਆਉਣੀਆਂ ਸੀ, ਬਹੁਤ ਮੁਸ਼ਕਲ ਹੋਣੀ ਸੀ ਔਰ ਐਸ ਜੀ ਪੀ ਸੀ ਵੀ ਮੈਨੂੰ ਨਹੀਂ ਸੀ ਲੱਗਦਾ ਕਿ ਉਹ ਖਰਚਾ ਕਰ ਸਕਦੀ ਸੀ ਜਾਂ ਕਰ ਕਰਨਾ ਚਾਹੁੰਦੀ ਸੀ, ਕਿਉਂਕਿ ਜੇ ਸਰਕਾਰ ਨੇ ਜਾਂ ਐਸ ਜੀ ਪੀ ਸੀ ਨੇ ਕਦੇ ਕਰਨਾ ਹੁੰਦਾ ਇਹ ਸਾਰਾ ਕੰਮ ਤਾਂ ਕਦੋਂ ਦਾ ਹੋ ਜਾਂਦਾ। ਸੋ ਹੁਣ ਜਦੋਂ ਕੋਈ ਬਾਹਰੋਂ ਕੋਈ ਸੰਸਥਾ ਆਉਂਦੀ ਹੈ ਜਿਨ੍ਹਾਂ ਨੇ ਸਾਰਾ ਪੈਸਾ ਖੁਦ ਖਰਚਣਾ, ਤਾਂ ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਉਂਗਲ ਉਠਾਉਣ ਦਾ ਤਾਂ ਕੋਈ ਕਾਰਨ ਬਚਦਾ ਹੀ ਨਹੀਂ। ਇਹ ਕੋਈ ਸਰਕਾਰੀ ਪੈਸਾ ਨਹੀਂ ਜਿਸ ਦਾ ਆਡਿਟ ਹੋਣਾ, ਇਹਨਾਂ ਨੇ ਆਪਦੀ ਜੇਬਾਂ 'ਚ ਲਾਉਣਾ। ਜਦੋਂ ਇਸ ਭਾਵਨਾ ਦੇ ਨਾਲ ਇਹ ਆ ਗਏ ਨੇ ਅਤੇ ਕੰਮ ਆਰੰਭ ਕਰਨਾ ਚਾਹੁੰਦੇ ਨੇ, ਔਰ ਮੈਨੂੰ ਲੱਗਦਾ ਸਰਕਾਰ ਜਿਹੜਾ ਕੰਮ ਦਸ ਸਾਲ 'ਚ ਕਰਦੀ ਸੀ, ਇਹ ਸ਼ਾਇਦ ਕਿਸੇ ਏਜੰਸੀ ਨੂੰ ਚੰਗੀ ਤਰ੍ਹਾਂ ਪ੍ਰਭਾਵੀ ਤਰੀਕੇ ਨਾਲ ਯੂਟੀਲਾਈਜ਼ ਕਰਕੇ ਇੱਕ ਸਾਲ 'ਚ ਹੀ ਸ਼ਾਇਦ ਕਰ ਦੇਣ। ਸੋ ਇਹ ਸਭ ਤੋਂ ਬੈਸਟ ਸੋਲਿਊਸ਼ਨ ਮੈਨੂੰ ਨਜ਼ਰ ਆਇਆ ਸੀ ਔਰ ਅਸੀਂ ਰਿਟ ਦਾ ਨਿਪਟਾਰਾ ਕਰਵਾ ਲਿਆ। ਇਸ ਤੋਂ ਬਾਅਦ ਜਦੋਂ ਇਹ ਪੂਰੀ ਤਰ੍ਹਾਂ ਤਿਆਰ ਹੋ ਜਾਏਗੀ ਅਤੇ ਅਸੀਂ ਲੋੜ ਸਮਝਾਂਗੇ, ਜੇ ਭਰਾਤਰੀ ਭਾਵ ਨਾਲ ਆਪਸ ਵਿੱਚ ਹੋ ਜਾਂਦਾ ਤਾਂ ਬਹੁਤ ਵਧੀਆ, ਨਹੀਂ ਤਾਂ ਇਸ ਤਰ੍ਹਾਂ ਕੋਰਟ ਤੋਂ ਕੋਈ ਡਾਇਰੈਕਸ਼ਨ ਕਰਵਾ ਲਾਂਗੇ ਕਿ ਹੁਣ ਕਿਹੜੀਆਂ ਜ਼ਿੰਮੇਵਾਰੀਆਂ ਐਸ ਜੀ ਪੀ ਸੀ ਦੀਆਂ ਨੇ, ਕਿਹੜੀਆਂ ਜ਼ਿੰਮੇਵਾਰੀਆਂ ਸਰਕਾਰ ਦੀਆਂ ਨੇ, ਤਾਂ ਕਿ ਇਹ ਸਾਰਾ ਕੀਤਾ ਕਤਾਇਆ ਜਿਹੜਾ ਇਹ ਤਰਿਆ ਤਰਾਇਆ ਨਾ ਰਹਿ ਜਾਵੇ ਔਰ ਫਿਰ ਕੁਛ ਦੁਬਾਰਾ ਇਸ ਦੀ ਦਿੱਖ ਫਿਰ ਨਾ ਖਰਾਬ ਹੋ ਜਾਏ।
ਸਰ, ਜਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਸੀਗੇ ਲਖਵਿੰਦਰ ਜੀ, ਉਹਨਾਂ ਨੇ ਕਿਹਾ ਕਿ ਜਿਸ ਵਕਤ ਅਸੀਂ ਨੋਇਡਾ ਦੀ ਜਿਹੜੀ ਕੰਪਨੀ ਨੂੰ ਹਾਇਰ ਕੀਤਾ ਆ, ਉਹ ਜਿਸ ਵਕਤ ਰੈਨੋਵੇਟ ਕਰੇਗੀ, ਉਹਨੂੰ ਪ੍ਰੀਜ਼ਰਵ ਕਰਨ ਦਾ ਕੰਮ ਸ਼ੁਰੂ ਕਰੇਗੀ, ਨਾਲ ਤੁਹਾਡੀ ਮਦਦ ਸਭ ਤੋਂ ਵੱਧ ਲੱਗੇਗੀ। ਉਹਨਾਂ ਨੇ ਤੁਹਾਡੇ ਉੱਤੇ, ਤੁਹਾਡੇ ਮੋਢਿਆਂ 'ਤੇ ਇੱਕ ਹੋਰ ਭਾਰ ਪਾਇਆ। ਉਹਦੇ ਬਾਰੇ ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਉਹ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕੀਤਾ ਜਾਵੇ ਕਿ ਉਹਦੀ ਪੁਰਾਤਨ ਦਿੱਖ, ਉਹਦੀ ਪੁਰਾਤਨਤਾ ਉੱਥੇ ਹੀ ਜਿਹੜੀ ਹੈ ਨਾਲ ਚੱਲਦੀ ਰਹੇ ਜਿਸ ਵਕਤ ਉਹਦੀ ਰੈਨੋਵੇਸ਼ਨ ਹੋਵੇ?
ਇਹ ਜਿਹੜਾ ਮਰਜ਼ੀ ਮੈਨੂੰ ਮਾਣ ਦਿੰਦੇ ਰਹਿਣ, ਜਿੰਨੀ ਕੁ ਮੇਰੀ ਸਮਰੱਥਾ ਹੈਗੀ ਹੈ ਮੈਂ ਉਹੀ ਕਰ ਪਾਵਾਂਗਾ। ਐਜ਼ ਐਨ ਐਡਵੋਕੇਟ ਜੋ ਵੀ ਇਹਨਾਂ ਨੂੰ ਲੀਗਲ ਰਾਏ ਚਾਹੀਦੀ ਹੋਏਗੀ ਜਾਂ ਜੋ ਵੀ ਮੈਨੂੰ ਕਰਨਾ ਹੋਏਗਾ, ਉਹ ਮੈਂ ਬੜੀ ਖੁਸ਼ੀ ਨਾਲ, ਬੜੇ ਮਾਣ ਨਾਲ ਕਰਾਂਗਾ। ਬਾਕੀ ਚੀਜ਼ਾਂ ਮੇਰਾ ਫੀਲਡ ਨਹੀਂ ਹੈਗਾ ਕਿ ਮੈਂ ਦੱਸ ਸਕਾਂ ਇਹਦੀ ਪੁਰਾਤਨ ਜਿਹੜੀ ਦਿੱਖ ਹੈ ਬਹਾਲ ਕਿੱਦਾਂ ਹੋਏਗੀ। ਮੇਰੇ ਸਾਹਮਣੇ ਤਾਂ ਇੱਕ ਨਜ਼ਾਰਾ ਜਿਹਾ ਆ ਰਿਹਾ, ਕਿਸੇ ਆਦਮੀ ਦੇ ਚਿਹਰੇ 'ਤੇ ਤੇਜ਼ਾਬ ਪਾ ਦਿੱਤਾ ਜਾਂਦਾ, ਥੋੜ੍ਹਾ ਚਿਹਰਾ ਖਰਾਬ ਹੋ ਜਾਂਦਾ, ਤਾਂ ਪਲਾਸਟਿਕ ਸਰਜਨ ਜਾਣਦੇ ਨੇ, ਆਮ ਡਾਕਟਰ ਨਹੀਂ ਕਹਿ ਸਕਦਾ ਜਾਂ ਕੋਈ ਵਕੀਲ ਨਹੀਂ ਕਹਿ ਸਕਦਾ ਕਿ ਉਹਦੀ ਦਿੱਖ ਕਿੱਦਾਂ ਬਹਾਲ ਕਰਨੀ ਉਹਦੇ ਚਿਹਰੇ ਦੀ। ਸੋ ਲੱਕੀਲੀ ਬਿਲਡਿੰਗ ਕੋਈ ਸਾਰੀ ਢਹਿ ਢੇਰੀ ਨਹੀਂ ਹੋ ਗਈ ਸੀ ਕਿ ਸਾਨੂੰ ਨਵੇਂ ਸਿਰੇ ਤੋਂ ਸੋਚਣਾ ਪਵੇ, ਕਲਪਨਾ ਕਰਨੀ ਪਵੇ ਕਿ ਬਿਲਡਿੰਗ ਕੈਸੀ ਹੋਏਗੀ। ਸਾਡੇ ਕੋਲ ਨਕਸ਼ਾ ਨਾ ਹੋਵੇ, ਸਾਡੇ ਕੋਲ ਕੋਈ ਹੋਰ ਸਬੂਤ ਨਾ ਹੋਵੇ ਕਿਸ ਤਰ੍ਹਾਂ ਦੀ ਬਿਲਡਿੰਗ ਸੀ, ਕੋਈ ਉਸਦੇ ਡਿਟੇਲ ਪਰਟੀਕੂਲਰ ਨਾ ਹੋਣ। ਪਰ ਜਦੋਂ ਬਿਲਡਿੰਗ ਸਾਡੇ ਕੋਲ ਪਈ ਹੈ, ਕਾਫੀ ਹਿੱਸਾ ਉਹਦਾ ਪਿਆ ਹੋਇਆ, ਦਿੱਖ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦੀ ਹੈ, ਇੰਜੀਨੀਅਰ ਜ਼ਿਆਦਾ ਬੈਟਰ ਜਾਣਦੇ ਨੇ, ਪਰ ਕੋਈ ਵੀ ਆਦਮੀ ਅੰਦਾਜ਼ਾ ਲਗਾ ਸਕਦਾ ਕਿ ਬਿਲਡਿੰਗ ਕਿਸ ਤਰ੍ਹਾਂ ਦੀ ਹੋਏਗੀ।
ਸੋ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਇਹਦੇ 'ਚ ਕੋਈ ਰੁਕਾਵਟਾਂ ਆਉਣਗੀਆਂ। ਔਰ ਇੱਕ ਕਲਪਨਾ ਕਰਨੀ ਹੁੰਦੀ, ਜਿਸ ਤਰ੍ਹਾਂ ਸਾਨੂੰ ਕਿਸੇ ਦਾ ਕਿਰਦਾਰ ਪਤਾ ਹੋਵੇ, ਉਹ ਕਿਰਦਾਰ ਕਰਨ ਲਈ ਕਿਸੇ ਐਕਟਰ ਨੂੰ ਕਿਹਾ ਜਾਂਦਾ, ਉਹ ਕਲਪਨਾ ਕਰਦਾ ਕਿ ਮੈਂ ਉਹ ਇਨਸਾਨ ਹਾਂ ਜਿਸ ਦਾ ਕਿਰਦਾਰ ਮੈਂ ਅਦਾ ਕਰਨਾ, ਅਤੇ ਫਿਰ ਉਸ ਕਲਪਨਾ ਦੇ ਆਧਾਰ 'ਤੇ ਹੁੰਦੀਆਂ ਨੇ। ਇਸ ਤਰ੍ਹਾਂ ਇੰਜੀਨੀਅਰ ਦੀ ਵੀ ਸ਼ਾਇਦ ਕਲਪਨਾ ਹੁੰਦੀ ਕਿ ਕੁਛ ਪੋਰਸ਼ਨ ਬਚਿਆ ਹੈ ਹਵੇਲੀ ਦਾ, ਜਾਂ ਨਾਲ ਜਿਹੜਾ ਕੋਈ ਢੱਠਾ ਜਿਹਾ ਲੱਗਦਾ ਪਿਆ, ਥੋੜ੍ਹਾ ਢਹਿ ਚੁੱਕਾ ਹੈ, ਉੱਥੇ ਕੀ ਹੋਏਗਾ, ਕਿਸ ਤਰ੍ਹਾਂ ਦਾ ਹੋਏਗਾ। ਇਹ ਇੰਜੀਨੀਅਰ ਦਾ ਕੰਮ ਹੈ। ਮੈਂ ਤਾਂ ਆਪਣੀ ਕਲਪਨਾ ਨਾਲ ਹੀ ਗੱਲ ਕਰ ਰਿਹਾ ਕਿ ਇੰਜੀਨੀਅਰ ਕੀ ਕਰਨਗੇ।
ਬਿਲਕੁਲ ਠੀਕ ਹੈ, ਬਿਲਕੁਲ ਸਹੀ ਗੱਲ ਕੀਤੀ ਸਰ। ਇੱਕ ਚੀਜ਼ ਹੋਰ ਸੀਗੀ, ਦੋ ਕਮਰਿਆਂ ਦੀ ਜਿਹੜੀ ਇਲੀਗਲ ਉਸਾਰੀ ਦੀ ਵੀ ਗੱਲ ਕੀਤੀ ਜਾ ਰਹੀ ਸੀ ਉੱਥੇ, ਉਹਦਾ ਕੀ ਕਰੂੰਗੇ? ਉਹਦਾ ਕਿਸ ਤਰੀਕੇ ਨਾਲ ਕੰਮ ਹੋਏਗਾ? ਉਹਨੂੰ ਪਹਿਲਾਂ ਢਾਇਆ ਜਾਏਗਾ ਉੱਥੋਂ ਦੀ?
ਬਿਲਕੁਲ, ਉਹਨੂੰ ਉੱਥੋਂ ਹਟਾ ਦਿੱਤਾ ਜਾਵੇਗਾ, ਉਹ ਕੋਈ ਦੋ ਰਾਇਵਾਂ ਨਹੀਂ ਅਤੇ ਉਹਨੂੰ ਬਿਲਕੁਲ ਉੱਥੋਂ ਖਤਮ ਕੀਤਾ ਜਾਏਗਾ।
ਹੁਣ ਇੱਕ ਆਖਰੀ ਚੀਜ਼ ਇਹ ਪੁੱਛੂੰਗੀ ਕਿ ਉਹਦੀ ਮੇਨਟੇਨੈਂਸ ਕਿਵੇਂ ਹੋਏਗੀ, ਕਿਉਂਕਿ ਇੱਕ ਚੀਜ਼ ਰੈਨੋਵੇਟ ਕਰਤੀ, ਕੰਮ ਉੱਥੇ ਰੁਕ ਨਹੀਂ ਜਾਂਦਾ, ਉਸ ਤੋਂ ਬਾਅਦ ਉਹਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਉਹਦੇ ਵਾਸਤੇ ਵੀ ਤੁਸੀਂ ਕੋਈ ਚੀਜ਼ਾਂ ਟਰਮਸ ਐਂਡ ਕੰਡੀਸ਼ਨ ਜਿਸ ਵਾਪਸ ਕਰੋਗੇ, ਐਸ ਜੀ ਪੀ ਸੀ ਨਾਲ ਲਿਖਤੀ ਦੇ ਵਿੱਚ ਲਿੱਤੀਆਂ ਜਾਣਗੀਆਂ?
ਬਿਲਕੁਲ, ਉਹੀ ਅਸੀਂ ਅਰੋੜਾ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਜਦੋਂ ਆਪਾਂ ਇਹਨੂੰ ਸਮ ਦੇਵਾਂਗੇ ਨਾ, ਐਸ ਜੀ ਪੀ ਸੀ ਨੂੰ ਸਮਰਪਿਤ ਕਰਾਂਗੇ, ਤਾਂ ਅਸੀਂ ਕੰਡੀਸ਼ਨਾਂ ਮੁਤਾਬਕ ਕਰਾਂਗੇ ਵੀ ਇਹ ਜਿਉਂ ਦੀ ਤਿਉਂ, ਅਸੀਂ ਇੰਨਾ ਪੈਸਾ ਲਾਇਆ, ਇਹ ਇਹ ਹਮੇਸ਼ਾ ਲਈ ਇਸ ਤਰ੍ਹਾਂ ਦੀ ਇਹ ਇਹ ਸੁੰਦਰ ਬਣੀ ਰਹੇ। ਉਹਦੇ ਲਈ ਅਸੀਂ ਉਹਨਾਂ ਨਾਲ ਇੱਕ ਐਗਰੀਮੈਂਟ ਕਰਾਂਗੇ, ਪਰ ਇਹਦੇ ਜਿਹੜੇ ਅਧਿਕਾਰ ਆ ਉਹ ਐਸ ਜੀ ਪੀ ਸੀ ਕੋਲ ਹੀ ਆ ਸਾਰੇ। ਅਸੀਂ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਉਹਨਾਂ, ਕਿਉਂਕਿ ਸਾਨੂੰ ਪਤਾ ਵੀ ਉਹ ਬੇਨਤੀ ਸਾਡੀ ਜ਼ਰੂਰ ਪ੍ਰਵਾਨ ਕਰੂਗੀ ਐਸ ਜੀ ਪੀ ਸੀ ਕਿ ਉਨ ਵੀ ਇੰਨਾ ਕੰਮ ਕੀਤਾ ਹੈਗਾ ਅਤੇ ਉਹ ਸਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਣ ਵਾਲੀ ਹੈ ਨਹੀਂ।
ਬਿਲਕੁਲ, ਦੇਖੋ ਅਸੀਂ ਗੱਲ ਕਰ ਰਹੇ ਸੀਗੇ ਜਿਹੜੇ ਫਾਊਂਡੇਸ਼ਨ ਦੇ ਪ੍ਰਧਾਨ ਨੇ, ਜਿਨ੍ਹਾਂ ਨੂੰ ਹੁਣ ਇਹ ਜ਼ਿੰਮਾ ਸੌਂਪਿਆ ਗਿਆ ਹੈ ਕਿ ਦਿਵਾਨ ਟੋਡਰ ਮੱਲ ਦੀ ਜਿਹੜੀ ਜਹਾਜ਼ੀ ਹਵੇਲੀ ਹੈ ਉਹਨੂੰ ਰੈਨੋਵੇਟ ਕੀਤਾ ਜਾਏ, ਪ੍ਰੀਜ਼ਰਵ ਕੀਤਾ ਜਾਏ। ਹੁਣ ਦੇਖਣਾ ਇਹ ਹੋਏਗਾ ਕਿ ਕਿੰਨਾ ਕੁ ਸਮਾਂ ਇਹਨੂੰ ਲੱਗਦਾ ਹੈ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨੂੰ ਪ੍ਰੀਜ਼ਰਵ ਕਰਨ ਤੋਂ ਬਾਅਦ, ਰੈਨੋਵੇਟ ਕਰਨ ਤੋਂ ਬਾਅਦ ਐਸ ਜੀ ਪੀ ਸੀ ਨੂੰ ਵਾਪਸ ਕਰ ਦਿੱਤਾ ਜਾਏਗਾ ਔਰ ਲੋਕਾਂ ਲਈ ਇਹਨੂੰ ਓਪਨ ਕਰ ਦਿੱਤਾ ਜਾਏਗਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.